ਹੁਣ ਤੁਸੀਂ ਆਪ ਸੋਚੋ ਕਿ ਉਸ ਸਮੇਂ ਦੇ ਵਿੱਚ ਜਦੋਂ ਟਾਇਰ ਦੀ ਕਾਢ ਵੀ ਨਹੀਂ ਨਿਕਲੀ ਸੀ ਤੇ ਇੱਕ ਇਨਸਾਨ ਨੇ ਅਜਿਹੀ ਮਸ਼ੀਨ ਬਣਾ ਦਿੱਤੀ ਸੀ। ਇਹ ਮਸ਼ੀਨ ਦੇ ਅੰਦਰ ਦਰਜਨਾਂ ਹੀ ਕਾਂਸੇ ਦੀਆਂ ਗਰਾਰੀਆਂ ਬਣੀਆਂ ਹੋਈਆਂ ਨੇ, ਯਾਨੀ ਕਿ ਇਹ ਮਸ਼ੀਨ ਨੂੰ ਇੰਨੀ ਜ਼ਿਆਦਾ ਐਡਵਾਂਸ ਟੈਕਨੋਲੋਜੀ ਦੇ ਨਾਲ ਬਣਾਇਆ ਗਿਆ ਹੈ ਕਿ ਤੁਸੀਂ ਪੁੱਛੋ ਹੀ ਨਾ। ਜਦੋਂ ਇੱਥੇ ਹੋਰ ਜ਼ਿਆਦਾ ਖੁਦਾਈ ਕੀਤੀ ਗਈ ਤਾਂ ਇੱਥੋਂ ਮਿਲੇ 8000 ਸੈਨਿਕ, 5000 ਘੋੜੇ ਅਤੇ 130 ਯੁੱਧ ਲੜਨ ਵਾਲੇ ਰਥ। ਤੇ ਇੱਥੇ ਜਿਹੜੇ 8000 ਸੈਨਿਕ ਮਿਲੇ ਸਨ, ਕਿਸੇ ਦਾ ਵੀ ਚਿਹਰਾ ਦੂਜੇ ਸੈਨਿਕ ਦੇ ਨਾਲ ਬਿਲਕੁਲ ਵੀ ਨਹੀਂ ਮਿਲਦਾ ਸੀ। ਇਸ ਦੁਨੀਆ ਦੇ ਵਿੱਚ ਕਈ ਅਜਿਹੇ ਰਾਜ ਨੇ ਜਿਹੜੇ ਨਾ ਤਾਂ ਇਨਸਾਨ ਦੀ ਸਮਝ ਦੇ ਵਿੱਚ ਆਏ ਨੇ ਅੱਜ ਤੱਕ ਅਤੇ ਨਾ ਹੀ ਇਹ ਵਿਗਿਆਨ ਦੀ ਸਮਝ ਦੇ ਵਿੱਚ ਆਏ ਨੇ। ਅੱਜ ਮੈਂ ਤੁਹਾਨੂੰ ਧਰਤੀ ਦੇ ਉੱਪਰ ਮੌਜੂਦ ਕੁਝ ਅਜਿਹੀਆਂ ਗੁੰਝਲਦਾਰ ਪਹੇਲੀਆਂ ਬਾਰੇ ਜਾਂ ਕਈ ਅਜਿਹੇ ਰਾਜ ਬਾਰੇ ਦੱਸੂੰਗਾ, ਜਿਨ੍ਹਾਂ ਨੂੰ ਜਾਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ ਕਿ ਇਹ ਚੀਜ਼ਾਂ ਕੀ ਸੱਚਮੁੱਚ ਸਾਡੀ ਧਰਤੀ ਦੇ ਉੱਪਰ ਮੌਜੂਦ ਨੇ। ਇਹਨਾਂ ਦੇ ਵਿੱਚੋਂ ਪਹਿਲੀ ਚੀਜ਼ ਹੈ ਗ੍ਰੀਸ ਦੇਸ਼ ਦੇ ਅੰਦਰ, ਜਿਸ ਨੂੰ ਕਿਹਾ ਜਾਂਦਾ ਹੈ ਐਂਟੀਕਾਈਥੇਰਾ ਮਕੈਨਿਜ਼ਮ। ਸਾਲ ਸੀ 1901 ਤੇ ਏਸ਼ੀਅਨ ਸਾਗਰ ਦੇ ਵਿਚਕਾਰ ਵਸਿਆ ਹੋਇਆ ਇੱਕ ਟਾਪੂ ਸੀ ਐਂਥੀਕੇਰਾ। ਇਸ ਟਾਪੂ ਦੇ ਕੋਲ ਹੀ ਸਮੁੰਦਰ ਦੇ ਵਿੱਚ ਕੁਝ ਗੋਤਾਖੋਰ ਇੱਕ ਤਬਾਹ ਹੋ ਚੁੱਕੇ ਜਹਾਜ਼ ਦਾ ਮਲਬਾ ਲੱਭ ਰਹੇ ਸਨ। ਉੱਥੇ ਇਹਨਾਂ ਗੋਤਾਖੋਰਾਂ ਨੂੰ ਜਹਾਜ਼ ਦਾ ਮਲਬਾ ਲੱਭਦੇ ਲੱਭਦੇ ਇੱਕ ਅਜਿਹੀ ਧਾਤੂ ਦੀ ਬਣੀ ਹੋਈ ਚੀਜ਼ ਲੱਭ ਜਾਂਦੀ ਹੈ, ਜਿਹੜੀ ਪੂਰੀ ਦੁਨੀਆ ਨੂੰ ਹੈਰਾਨ ਕਰ ਦਿੰਦੀ ਹੈ। ਇਹ ਚੀਜ਼ ਦੇ ਅੰਦਰ ਲੱਗੇ ਹੋਏ ਸਨ ਗੇਅਰ, ਸੂਈਆਂ, ਡਿਸਕ, ਜਿਵੇਂ ਕਿ ਗੱਡੀ ਦੇ ਗੇਅਰ ਹੁੰਦੇ ਨੇ, ਡਿਸਕਾਂ ਹੁੰਦੀਆਂ ਨੇ, ਉਹ ਵਗੈਰਾ ਸਾਰਾ ਸਿਸਟਮ ਹੀ ਇਸ ਦੇ ਅੰਦਰ ਲੱਗਿਆ ਹੋਇਆ ਸੀ। ਯਾਨੀ ਕਿ ਇੱਕ ਪੂਰੇ ਤਰ੍ਹਾਂ ਦਾ ਮਕੈਨਿਜ਼ਮ ਬਣਿਆ ਹੋਇਆ ਸੀ, ਜਿਹਦੇ ਵਿੱਚ ਗਰਾਰੀਆਂ, ਗੇਅਰ ਸਭ ਕੁਝ ਬਣਿਆ ਹੋਇਆ ਸੀ। ਜਦੋਂ ਵਿਗਿਆਨਕਾਂ ਨੇ ਇਹ ਚੀਜ਼ ਦੀ ਜਾਂਚ ਕਰਨੀ ਸ਼ੁਰੂ ਕਰ ਦਿੱਤੀ ਤਾਂ ਪਰਤਾਂ ਦਰ ਪਰਤਾਂ ਇਸ ਦੇ ਬਾਰੇ ਹੋਰ ਖੁੱਲਦੀਆਂ ਗਈਆਂ। ਜਾਂਚ ਦੇ ਦੌਰਾਨ ਵਿਗਿਆਨਕਾਂ ਨੂੰ ਪਤਾ ਲੱਗਿਆ ਕਿ ਇਹ ਕੋਈ ਆਮ ਮਸ਼ੀਨ ਨਹੀਂ ਹੈ, ਬਲਕਿ 2000 ਸਾਲ ਪੁਰਾਣੀ ਇੱਕ ਬਹੁਤ ਜ਼ਿਆਦਾ ਵਧੀਆ ਭੂਗੋਲਿਕ ਮਸ਼ੀਨ ਹੈ। ਯਾਨੀ ਕਿ ਇਹ ਇੱਕ ਅਜਿਹਾ ਕੰਪਿਊਟਰ ਸੀ ਉਸ ਸਮੇਂ ਦਾ, ਜਿਹੜਾ ਗ੍ਰਹਿਾਂ ਦੀ ਚਾਲ ਨੂੰ ਬਿਲਕੁਲ ਸਹੀ ਦੱਸਦਾ ਸੀ। ਇੱਥੋਂ ਤੱਕ ਕਿ ਜਿਹੜੀ ਇਹ ਮਸ਼ੀਨ ਸੀ, ਚੰਦ ਅਤੇ ਸੂਰਜ ਗ੍ਰਹਿਣ ਦਾ ਸਮਾਂ ਵੀ ਸਹੀ ਤਰੀਕੇ ਦੇ ਨਾਲ ਦੱਸਦੀ ਸੀ ਤੇ ਕਦੋਂ ਕਿਹੜੇ ਸੰਨ ਦੇ ਵਿੱਚ ਇਸ ਨੇ ਕਦੋਂ ਲੱਗਣਾ ਹੈ। ਹੁਣ ਤੁਸੀਂ ਆਪ ਸੋਚੋ ਕਿ ਉਸ ਸਮੇਂ ਦੇ ਵਿੱਚ ਜਦੋਂ ਟਾਇਰ ਦੀ ਕਾਢ ਵੀ ਨਹੀਂ ਨਿਕਲੀ ਸੀ ਤੇ ਇੱਕ ਇਨਸਾਨ ਨੇ ਅਜਿਹੀ ਮਸ਼ੀਨ ਬਣਾ ਦਿੱਤੀ ਸੀ। ਇਹ ਮਸ਼ੀਨ ਦੇ ਅੰਦਰ ਦਰਜਨਾਂ ਹੀ ਕਾਂਸੇ ਦੀਆਂ ਗਰਾਰੀਆਂ ਬਣੀਆਂ ਹੋਈਆਂ ਨੇ, ਯਾਨੀ ਕਿ ਇਹ ਮਸ਼ੀਨ ਨੂੰ ਇੰਨੀ ਜ਼ਿਆਦਾ ਐਡਵਾਂਸ ਟੈਕਨੋਲੋਜੀ ਦੇ ਨਾਲ ਬਣਾਇਆ ਗਿਆ ਹੈ ਕਿ ਤੁਸੀਂ ਪੁੱਛੋ ਹੀ ਨਾ। ਇਹ ਮਸ਼ੀਨ ਦੇ ਲੱਭਣ ਤੋਂ ਬਾਅਦ ਕਈ ਤਰ੍ਹਾਂ ਦੇ ਸਵਾਲ ਖੜੇ ਹੋਏ ਕਿ ਉਸ ਸਮੇਂ ਦਾ ਜਿਹੜਾ ਇਨਸਾਨ ਸੀ, ਉਸ ਨੇ ਤਾਂ ਉਦੋਂ ਟਾਇਰ ਤੱਕ ਦੀ ਖੋਜ ਵੀ ਨਹੀਂ ਕੀਤੀ ਸੀ, ਤਾਂ ਇੰਨੀ ਐਡਵਾਂਸ ਮਸ਼ੀਨ ਉਸ ਨੇ ਕਿਵੇਂ ਬਣਾ ਲਈ? ਜਾਂ ਫਿਰ ਇਹ ਮਸ਼ੀਨ ਕਿਸੇ ਅਜਿਹੀ ਸੱਭਿਅਤਾ ਦੀ ਹੈ ਜਿਹੜੀ ਕਿ ਬਹੁਤ ਜ਼ਿਆਦਾ ਐਡਵਾਂਸ ਸੀ ਤੇ ਹੁਣ ਧਰਤੀ ਦੇ ਉੱਪਰੋਂ ਗਾਇਬ ਹੋ ਚੁੱਕੀ ਹੈ। ਇਹ ਮਸ਼ੀਨ ਕਿਸੇ ਇਨਸਾਨੀ ਸਿਵਲਾਈਜੇਸ਼ਨ ਨੇ ਬਣਾਈ ਸੀ ਜਾਂ ਫਿਰ ਇਸ ਨੂੰ ਬਣਾਉਣ ਦੇ ਪਿੱਛੇ ਕੋਈ ਏਲੀਅਨ ਟੈਕਨੋਲੋਜੀ ਦਾ ਹੱਥ ਸੀ? ਇਹ ਜਿਹੜੇ ਸਾਰੇ ਦੇ ਸਾਰੇ ਸਵਾਲ ਨੇ, ਅੱਜ ਵੀ ਜਿਉਂ ਦੇ ਤਿਉਂ ਪਏ ਨੇ। ਨੰਬਰ 2 ਤੇ ਹੈ ਜੀ ਚਾਈਨਾ ਦੇ। ਚਾਈਨਾ ਦੇ ਅੰਦਰ ਇੱਕ ਅਜਿਹਾ ਸਮਰਾਟ ਪੈਦਾ ਹੋਇਆ ਸੀ ਜਿਸ ਨੇ ਜਿਉਂਦੇ ਜੀ ਤਾਂ ਅਮਰ ਹੋਣਾ ਹੀ ਸੀ, ਬਲਕਿ ਉਹ ਮਰਨ ਤੋਂ ਬਾਅਦ ਵੀ ਅਮਰ ਹੋਣਾ ਚਾਹੁੰਦਾ ਸੀ। ਇਹ ਸੀ ਚੀਨ ਦਾ ਪਹਿਲਾ ਸਮਰਾਟ, ਜਿਸ ਦਾ ਨਾਮ ਸੀ ਕਿਨ ਸੁਹਾਸ। ਇਹ ਚੀਨ ਦਾ ਅਜਿਹਾ ਸਮਰਾਟ ਸੀ ਜਿਸ ਨੇ ਆਪਣੇ ਜਿਉਂਦੇ ਜੀ ਤਾਂ ਆਪਣਾ ਸਾਮਰਾਜ ਬਣਾਇਆ ਸੀ, ਬਲਕਿ ਆਪਣੇ ਮਰਨ ਤੋਂ ਬਾਅਦ ਵੀ ਧਰਤੀ ਦੇ ਥੱਲੇ ਵੀ ਆਪਣਾ ਸਾਮਰਾਜ ਬਣਾਇਆ। ਸਾਲ ਸੀ 1974। ਚੀਨ ਦੇ ਸਾਂਸੀ ਪ੍ਰਾਂਤ ਦੇ ਵਿੱਚ ਕੁਝ ਕਿਸਾਨ ਆਪਣੇ ਖੇਤ ਦੇ ਅੰਦਰ ਵਾਹੀ ਕਰ ਰਹੇ ਹੁੰਦੇ ਨੇ, ਹਲ ਵਾਹ ਰਹੇ ਹੁੰਦੇ ਨੇ। ਖੇਤ ਦੇ ਵਿੱਚ ਹਲ ਵਾਹੁਣ ਦੇ ਦੌਰਾਨ ਅਚਾਨਕ ਹੀ ਇਹਨਾਂ ਕਿਸਾਨਾਂ ਨੂੰ ਇੱਕ ਸੈਨਿਕ ਦੀ ਮੂਰਤੀ ਦਿਖਾਈ ਦਿੰਦੀ ਹੈ। ਇਹ ਜਿਹੜੀ ਸੈਨਿਕ ਦੀ ਮੂਰਤੀ ਸੀ, ਇਹ ਬਿਲਕੁਲ ਇਦਾਂ ਦਿਖਾਈ ਦਿੰਦੀ ਸੀ ਜਿਵੇਂ ਕੋਈ ਸੈਨਿਕ ਤਿਆਰ ਬਰ ਤਿਆਰ ਖੜਾ ਹੈ, ਬਸ ਉਹ ਜਾਗਣ ਹੀ ਵਾਲਾ ਹੈ ਯੁੱਧ ਦੇ ਵਿੱਚ ਜਾਣ ਦੇ ਲਈ। ਪਰ ਇਹ ਤਾਂ ਇੱਕ ਸ਼ੁਰੂਆਤ ਸੀ। ਜਦੋਂ ਇਸ ਜਗ੍ਹਾ ਦੇ ਉੱਪਰੋਂ ਖੁਦਾਈ ਸ਼ੁਰੂ ਕੀਤੀ ਗਈ ਤਾਂ ਪੂਰੇ ਚੀਨ ਦੇ ਨਾਲ ਸਾਰੀ ਦੁਨੀਆ ਦੀਆਂ ਅੱਖਾਂ ਅੱਡੀਆਂ ਰਹਿ ਗਈਆਂ। ਜਦੋਂ ਇੱਥੇ ਹੋਰ ਜ਼ਿਆਦਾ ਖੁਦਾਈ ਕੀਤੀ ਗਈ ਤਾਂ ਇੱਥੋਂ ਮਿਲੇ 8000 ਸੈਨਿਕ, 5000 ਘੋੜੇ ਅਤੇ 130 ਯੁੱਧ ਲੜਨ ਵਾਲੇ ਰਥ। ਤੇ ਇੱਥੇ ਜਿਹੜੇ 8000 ਸੈਨਿਕ ਮਿਲੇ ਸਨ, ਕਿਸੇ ਦਾ ਵੀ ਚਿਹਰਾ ਦੂਜੇ ਸੈਨਿਕ ਦੇ ਨਾਲ ਬਿਲਕੁਲ ਵੀ ਨਹੀਂ ਮਿਲਦਾ ਸੀ। ਇਹਨਾਂ ਦੇ ਚਿਹਰੇ ਵੀ ਅਲੱਗ ਸਨ, ਇਹਨਾਂ ਦੀ ਜਿਹੜੀ ਪੋਸ਼ਾਕ ਪਾਈ ਹੋਈ ਸੀ, ਵਰਦੀ ਪਾਈ ਸੀ, ਉਹ ਵੀ ਸਾਰਿਆਂ ਦੀ ਅਲੱਗ ਸੀ। ਇਸ ਨੂੰ ਬੋਲਿਆ ਗਿਆ ਟੈਰਾਕੋਟ ਆਰਮੀ ਤੇ ਇਹ ਆਰਮੀ ਦਾ ਕੰਮ ਸੀ ਸਮਰਾਟ ਦੀ ਜਿਹੜੀ ਆਤਮਾ ਸੀ ਉਸ ਦੀ ਰੱਖਿਆ ਕਰਨਾ, ਉਸ ਨੂੰ ਸੇਫ ਰੱਖਣਾ। ਤੇ ਇਹ ਕੰਮ ਇਹ ਸਦੀਆਂ ਤੋਂ ਧਰਤੀ ਦੇ ਥੱਲੇ ਰਹਿ ਕੇ ਕਰ ਰਹੇ ਸਨ। ਪਰ ਜਿਹੜਾ ਸਭ ਤੋਂ ਵੱਡਾ ਰਾਜ ਹੈ ਉਹ ਇਹ ਹੈ ਕਿ ਇਹਨਾਂ ਮੂਰਤੀਆਂ ਦੇ ਥੱਲੇ ਇੱਕ ਮਕਬਰਾ ਲੁਕਿਆ ਹੋਇਆ ਹੈ। ਇਤਿਹਾਸਕਾਰ ਦੱਸਦੇ ਨੇ ਕਿ ਇਹ ਮਕਬਰੇ ਦੇ ਆਲੇ ਦੁਆਲੇ ਪਾਰੇ ਦੀਆਂ ਨਦੀਆਂ ਵਗਦੀਆਂ ਨੇ, ਜਿਸ ਕਾਰਨ ਕਿਸੇ ਦਾ ਵੀ ਇੱਥੇ ਪਹੁੰਚਣਾ ਬਹੁਤ ਜ਼ਿਆਦਾ ਮੁਸ਼ਕਲ ਹੈ। ਤੇ ਇਹ ਮਕਬਰੇ ਤੱਕ ਪਹੁੰਚਣ ਦਾ ਜਿਹੜਾ ਰਸਤਾ ਹੈ, ਉਸ ਰਸਤੇ ਦੇ ਵਿੱਚ ਆਟੋਮੈਟਿਕ ਆਪਣੇ ਆਪ ਚੱਲਣ ਵਾਲੇ ਤੀਰ ਲੱਗੇ ਹੋਏ ਨੇ। ਥਾਂ ਥਾਂ ਦੇ ਉੱਪਰ ਇੱਥੇ ਇਨਸਾਨ ਦੀ ਜਾਨ ਲੈਣ ਦੇ ਸਾਧਨ ਬਣੇ ਹੋਏ ਨੇ ਤਾਂ ਕਿ ਕੋਈ ਵੀ ਇਨਸਾਨ ਮਕਬਰੇ ਤੱਕ ਨਾ ਪਹੁੰਚ ਸਕੇ। ਜਦੋਂ ਇਸ ਮਕਬਰੇ ਦੀ ਆਲੇ ਦੁਆਲੇ ਵਾਲੀ ਮਿੱਟੀ ਨੂੰ ਚੈੱਕ ਕੀਤਾ ਗਿਆ ਤਾਂ ਇਸ ਦੇ ਵਿੱਚ ਬਹੁਤ ਜ਼ਿਆਦਾ ਮਾਤਰਾ ਪਾਰੇ ਦੀ ਮਿਲੀ। ਹੁਣ ਤੁਸੀਂ ਆਪ ਹੀ ਸੋਚੋ ਕਿ ਜੇਕਰ ਜ਼ਮੀਨ ਦੇ ਬਾਹਰ ਇੰਨਾ ਪਾਰਾ ਹੈ ਤਾਂ ਮਕਬਰੇ ਦੇ ਅੰਦਰ ਕਿੰਨਾ ਜ਼ਿਆਦਾ ਪਾਰਾ ਹੋਵੇਗਾ। ਇਹ ਜਿਹੜਾ ਮਕਬਰਾ ਹੈ, ਇਸ ਨੂੰ ਅੱਜ ਤੱਕ ਵੀ ਨਹੀਂ ਖੋਲ੍ਹਿਆ ਗਿਆ ਚੀਨ ਦੀ ਸਰਕਾਰ ਵੱਲੋਂ। ਇਹ ਪੂਰੇ ਦਾ ਪੂਰਾ ਸੇਫ ਹੈ। ਇਸ ਤੋਂ ਅਗਲੀ ਚੀਜ਼ ਹੈ ਜੀ ਇਜਿਪਟ ਦੇਸ਼ ਦੇ ਅੰਦਰ ਦਾ ਸਫਿੰਕਸ। ਇਹ ਇੱਕ ਅਜਿਹੇ ਜੀਵ ਦੀ ਮੂਰਤੀ ਹੈ ਜਿਹੜੀ ਰੇਗਿਸਤਾਨ ਦੇ ਬਿਲਕੁਲ ਵਿਚਾਲੇ ਚੁੱਪਚਾਪ ਬੈਠੀ ਹੋਈ ਹੈ, ਪਰ ਇਹ ਮੂਰਤੀ ਦੀ ਜਿਹੜੀ ਖਾਮੋਸ਼ੀ ਹੈ ਪੂਰੀ ਦੁਨੀਆ ਦੇ ਕੰਨਾਂ ਦੇ ਵਿੱਚ ਗੂੰਜਦੀ ਹੈ। ਇਹ ਹੈ ਜੀ ਦਾ ਗ੍ਰੇਟ ਸਫਿੰਕਸ ਆਫ ਗੀਜ਼ਾ। ਇਹ ਮੂਰਤੀ ਦਾ ਜਿਹੜਾ ਪੂਰਾ ਸਰੀਰ ਹੈ ਉਹ ਸ਼ੇਰ ਦਾ ਹੈ ਤੇ ਜਿਹੜਾ ਇਸ ਦਾ ਚਿਹਰਾ ਹੈ ਉਹ ਇਨਸਾਨ ਦਾ ਹੈ। ਇਸ ਦੀ ਲੰਬਾਈ ਹੈ 73 ਮੀਟਰ ਅਤੇ ਉਚਾਈ ਹੈ 20 ਮੀਟਰ ਤੇ ਇੱਕ ਪੂਰੇ ਦੇ ਪੂਰੇ ਪਹਾੜ ਨੂੰ ਬਿਲਕੁਲ ਚੰਗੀ ਤਰ੍ਹਾਂ ਦੇ ਨਾਲ ਤਰਾਸ਼ ਕੇ ਇਸ ਨੂੰ ਬਣਾਇਆ ਗਿਆ ਹੈ ਰੇਗਿਸਤਾਨ ਦੇ ਬਿਲਕੁਲ ਵਿਚਾਲੇ। ਇਤਿਹਾਸਕਾਰ ਦੱਸਦੇ ਨੇ ਕਿ ਫਰੌਨ ਖਾਫਰੇ ਨੇ ਇਸ ਨੂੰ ਬਣਾਇਆ ਸੀ ਤੇ ਕਈ ਇਤਿਹਾਸਕਾਰ ਇਹ ਦਾਅਵਾ ਕਰਦੇ ਨੇ ਕਿ ਜਿਹੜੀ ਇਹ ਮੂਰਤੀ ਹੈ ਇਹ ਫਰੌਨ ਖਾਫਰੇ ਤੋਂ ਬਹੁਤ ਸਾਲ ਪਹਿਲਾਂ ਦੀ ਬਣੀ ਹੋਈ ਹੈ, ਹਜ਼ਾਰਾਂ ਸਾਲ ਉਸ ਤੋਂ ਵੀ ਪਹਿਲਾਂ ਦੀ ਬਣੀ ਹੋਈ ਹੈ। ਇਹ ਮੂਰਤੀ ਦੀ ਖਾਸ ਗੱਲ ਇਹ ਹੈ ਕਿ ਇਸ ਦੇ ਨੱਕ ਨਹੀਂ ਹੈ। ਕਿਹਾ ਇਹ ਵੀ ਜਾਂਦਾ ਹੈ ਕਿ ਤੁਰਕਾਂ ਨੇ ਇਸ ਦੇ ਨੱਕ ਨੂੰ ਤੋੜ ਦਿੱਤਾ ਸੀ ਤੇ ਕਈ ਲੋਕ ਕਹਿੰਦੇ ਨੇ ਕਿ ਇਸ ਦੇ ਨੱਕ ਨੂੰ ਨਪੋਲੀਅਨ ਨੇ ਤੋੜਿਆ ਸੀ। ਇਸ ਮੂਰਤੀ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜੀ ਇੰਟਰਸਟਿੰਗ ਗੱਲ ਹੈ ਉਹ ਇਹ ਹੈ ਕਿ ਇਹ ਮੂਰਤੀ ਦੇ ਉੱਪਰ ਨਿਸ਼ਾਨ ਬਣੇ ਹੋਏ ਨੇ ਪਾਣੀ ਦੇ ਕਟਾਅ ਦੇ, ਯਾਨੀ ਕਿ ਪਾਣੀ ਨੇ ਇਸ ਮੂਰਤੀ ਨੂੰ ਕੱਟਿਆ ਹੋਇਆ ਹੈ। ਪਰ ਮਿਸਰ ਇੱਕ ਅਜਿਹਾ ਦੇਸ਼ ਹੈ ਜਿੱਥੇ ਹਜ਼ਾਰਾਂ ਸਾਲਾਂ ਤੋਂ ਮੀਂਹ ਦੀ ਇੱਕ ਕਣੀ ਤੱਕ ਵੀ ਨਹੀਂ ਪਈ, ਤਾਂ ਫਿਰ ਇਹ ਮੂਰਤੀ ਦੇ ਉੱਪਰ ਜਿਹੜੇ ਪਾਣੀ ਦੇ ਕਟਾਅ ਦੇ ਨਿਸ਼ਾਨ ਬਣੇ ਹੋਏ ਨੇ ਉਹ ਕਿਸ ਤਰ੍ਹਾਂ ਬਣ ਗਏ? ਇੱਥੋਂ ਇਹ ਪਤਾ ਲੱਗਦਾ ਹੈ ਕਿ ਇਹ ਜਿਹੜੀ ਮੂਰਤੀ ਹੈ ਇਹ ਸਾਲ, 2 ਸਾਲ ਜਾਂ 1000, 2000 ਸਾਲ ਨਹੀਂ ਬਲਕਿ 10,000 ਸਾਲ ਪੁਰਾਣੀ ਹੈ। ਇਹ ਉਦੋਂ ਦੀ ਗੱਲ ਹੈ ਜਦੋਂ ਮਿਸਰ ਇੱਕ ਪੂਰੀ ਤਰ੍ਹਾਂ ਦੇ ਨਾਲ ਜੰਗਲੀ ਇਲਾਕਾ ਹੋਇਆ ਕਰਦਾ ਸੀ ਤੇ ਇੱਥੇ ਚਾਰੇ ਪਾਸੇ ਦਰਖਤ ਸਨ ਤੇ ਇੱਥੇ ਮੀਂਹ ਬਹੁਤ ਜ਼ਿਆਦਾ ਪੈਂਦੇ ਸੀ। ਕੁਝ ਇਤਿਹਾਸਕਾਰ ਤਾਂ ਇਹ ਵੀ ਦਾਅਵਾ ਕਰਦੇ ਨੇ ਕਿ ਇਸ ਮੂਰਤੀ ਦੇ ਅੰਦਰ ਗੁਪਤ ਸੁਰੰਗਾਂ ਬਣੀਆਂ ਹੋਈਆਂ ਨੇ। ਇਸ ਤੋਂ ਅੱਗੇ ਨੇ ਜੀ ਪੰਬਾਕੂ ਸਟੋਨ, ਜਿਹੜੇ ਕਿ ਦੱਖਣੀ ਅਮਰੀਕਾ ਦੇ ਵਿੱਚ ਨੇ। 13,000 ਫੁੱਟ ਦੀ ਉਚਾਈ ਤੇ ਬਰਫੀਲੇ ਇਲਾਕੇ ਦੇ ਵਿੱਚ ਇਹ ਖੰਡਰ ਬਣੇ ਹੋਏ ਨੇ। ਪਹਾੜ ਦੇ ਟੌਪ ਦੇ ਉੱਪਰ ਇਹ ਜਿਹੜੀਆਂ ਪੱਥਰ ਦੀਆਂ ਵੱਡੀਆਂ ਵੱਡੀਆਂ ਸਲਾਈਡ ਪਈਆਂ ਨੇ, ਇਹਨਾਂ ਨੂੰ ਇੰਨੇ ਜ਼ਿਆਦਾ ਪਰਫੈਕਟ ਤਰੀਕੇ ਦੇ ਨਾਲ ਕੱਟਿਆ ਗਿਆ ਹੈ ਕਿ ਅੱਜ ਦਾ ਰੇਜ਼ਰ ਬਲੇਡ ਵੀ ਪੱਥਰ ਨੂੰ ਓਨੇ ਵਧੀਆ ਤਰੀਕੇ ਦੇ ਨਾਲ ਨਹੀਂ ਕੱਟਦਾ। ਗੱਲ ਇੱਥੇ ਹੀ ਖਤਮ ਨਹੀਂ ਹੁੰਦੀ, ਇਹਨਾਂ ਦੇ ਵਿੱਚੋਂ ਕੁਝ ਪੱਥਰ ਤਾਂ 130 ਟਨ ਜਿੰਨੇ ਭਾਰੀ ਨੇ ਤੇ ਉਹਨਾਂ ਨੂੰ ਇਸ ਜਗ੍ਹਾ ਦੇ ਉੱਪਰ 90 ਕਿਲੋਮੀਟਰ ਦੂਰ ਤੋਂ ਲਿਆਂਦਾ ਗਿਆ ਹੈ, ਕਿਉਂਕਿ ਇਹ ਜਗ੍ਹਾ ਤੋਂ 90 ਕਿਲੋਮੀਟਰ ਦੀ ਦੂਰੀ ਤੇ ਹੀ ਇਸ ਤਰ੍ਹਾਂ ਦੇ ਪਹਾੜ ਨੇ ਜਿੱਥੇ ਇਦਾਂ ਦਾ ਪੱਥਰ ਹੈ ਜਿਹੜਾ ਇੱਥੇ ਲੱਗਿਆ ਹੋਇਆ ਹੈ। ਸਵਾਲ ਇੱਥੇ ਇਹ ਵੀ ਉੱਠਦਾ ਹੈ ਕਿ ਹਜ਼ਾਰਾਂ ਸਾਲ ਪਹਿਲਾਂ ਜਦੋਂ ਟਾਇਰ ਤੱਕ ਦੀ ਵੀ ਖੋਜ ਨਹੀਂ ਹੋਈ ਸੀ, ਉਦੋਂ ਨਾ ਕੋਈ ਕ੍ਰੇਨ ਸੀ ਅਤੇ ਨਾ ਹੀ ਕੋਈ ਆਧੁਨਿਕ ਮਸ਼ੀਨਾਂ ਸਨ, ਤਾਂ ਇਹ ਪੱਥਰ ਉਸ ਜਗ੍ਹਾ ਤੋਂ ਇੱਥੇ ਕਿਵੇਂ ਆ ਗਏ, ਉਹ ਵੀ ਇੱਕ ਪੀਸ ਦੇ ਵਿੱਚ? ਇਹ ਵੀ ਨਹੀਂ ਕਿ ਇਹਨਾਂ ਨੂੰ ਕੱਟ-ਕੱਟ ਕੇ ਲਿਆਂਦਾ ਗਿਆ ਹੈ, ਬਿਲਕੁਲ ਇਹਨਾਂ ਦਾ ਇੱਕ ਪੀਸ ਹੈ। ਵਿਗਿਆਨਕਾਂ ਦੇ ਹੈਰਾਨ ਹੋਣ ਦਾ ਇੱਕ ਕਾਰਨ ਇਹ ਵੀ ਹੈ ਕਿ ਇਹ ਪੱਥਰਾਂ ਨੂੰ ਇੰਨੀ ਜ਼ਿਆਦਾ ਸਫਾਈ ਦੇ ਨਾਲ ਕੱਟਿਆ ਗਿਆ ਹੈ ਕਿ ਇਹਨਾਂ ਦੇ ਉੱਪਰ ਪੂਰੀ ਚਿਕਨਾਹਟ ਬਣੀ ਹੋਈ ਹੈ ਤੇ ਇੰਨੀ ਜ਼ਿਆਦਾ ਸਫਾਈ ਦੇ ਨਾਲ ਅੱਜ ਦਾ ਲੇਜ਼ਰ ਕਟਿੰਗ ਬਲੇਡ ਵੀ ਪੱਥਰਾਂ ਨੂੰ ਨਹੀਂ ਕੱਟਦਾ, ਜਿੰਨੀ ਜ਼ਿਆਦਾ ਸਫਾਈ ਦੇ ਨਾਲ ਇਹ ਪੱਥਰ ਹਜ਼ਾਰਾਂ ਸਾਲ ਪਹਿਲਾਂ ਕੱਟੇ ਹੋਏ ਨੇ। ਤੇ ਕੁਝ ਪੱਥਰਾਂ ਦੇ ਉੱਪਰ ਤਾਂ ਅਜਿਹੇ ਗੋਲ-ਗੋਲ ਸੁਰਾਖ ਬਣੇ ਹੋਏ ਨੇ, ਜਿਹੜੇ ਕਿ ਇਦਾਂ ਦੇਖਣ ਨੂੰ ਲੱਗਦਾ ਹੈ ਕਿਸੇ ਹਾਈ ਸਪੀਡ ਡਰਿਲ ਦੇ ਨਾਲ ਬਣਾਏ ਗਏ ਨੇ। ਇਹ ਪੱਥਰਾਂ ਦਾ ਡਿਜ਼ਾਈਨ ਇੰਨਾ ਜ਼ਿਆਦਾ ਪਰਫੈਕਟ ਹੈ ਕਿ ਦੇਖਣ ਨੂੰ ਪਤਾ ਲੱਗਦਾ ਹੈ ਕਿ ਇਹ ਪੱਥਰ ਦੇ ਡਿਜ਼ਾਈਨ ਨੂੰ ਕਿਸੇ ਕੰਪਿਊਟਰ ਦੇ ਨਾਲ ਪਹਿਲਾਂ ਡਿਜ਼ਾਈਨ ਕੀਤਾ ਗਿਆ ਸੀ, ਬਾਅਦ ਦੇ ਵਿੱਚ ਕਿਸੇ ਮਾਡਰਨ ਮਸ਼ੀਨ ਦੇ ਨਾਲ ਇਹਨਾਂ ਨੂੰ ਕੱਟਿਆ ਗਿਆ ਸੀ। ਕਈ ਐਕਸਪਰਟ ਇਹ ਵੀ ਗੱਲ ਕਹਿੰਦੇ ਨੇ ਕਿ ਇਹ ਜਿਹੜੇ ਪੱਥਰ ਨੇ, ਇਹ ਇੱਕ ਲੈਂਡਿੰਗ ਸਾਈਟ ਸੀਗੀ, ਜਿਹੜੇ ਏਲੀਅਨ ਧਰਤੀ ਦੇ ਉੱਪਰ ਆਉਂਦੇ ਸੀ, ਉਹਨਾਂ ਦੇ ਸਪੇਸਸ਼ਿਪ ਇਸ ਜਗ੍ਹਾ ਦੇ ਉੱਪਰ ਲੈਂਡ ਕਰਦੇ ਸੀ। ਇਸ ਤੋਂ ਅੱਗੇ ਚੱਲਦੇ ਹਾਂ, ਸਾਲ ਸੀ 1957, ਅਮਰੀਕਾ ਦੇ ਬਰੁਕਲਿਨ ਸ਼ਹਿਰ ਦੇ ਵਿੱਚ ਇੱਕ ਇਨਸਾਨ ਨੂੰ ਖੁਦਾਈ ਦੇ ਦੌਰਾਨ ਇੱਕ ਸਿੱਕਾ ਮਿਲਦਾ ਹੈ। ਇਹ ਇਨਸਾਨ ਨੂੰ ਜਿਹੜਾ ਇਹ ਸਿੱਕਾ ਮਿਲਦਾ ਹੈ, ਜਦੋਂ ਇਸ ਦਾ ਪੂਰੀ ਦੁਨੀਆ ਨੂੰ ਪਤਾ ਲੱਗਦਾ ਹੈ ਤਾਂ ਪੂਰੀ ਦੁਨੀਆ ਦੇ ਵਿੱਚ ਇੱਕ ਤਰ੍ਹਾਂ ਦੇ ਨਾਲ ਭੁਚਾਲ ਹੀ ਆ ਜਾਂਦਾ ਹੈ। ਜਦੋਂ ਇਸ ਸਿੱਕੇ ਨੂੰ ਸਾਫ਼ ਕੀਤਾ ਗਿਆ ਤਾਂ ਉਸ ਸਮੇਂ ਪਤਾ ਲੱਗਿਆ ਕਿ ਅਮਰੀਕਾ ਦੇ ਵਿੱਚ ਕੋਲੰਬਸ ਤੋਂ ਪਹਿਲਾਂ ਵੀ ਕੋਈ ਇਨਸਾਨ ਪਹੁੰਚ ਚੁੱਕਿਆ ਸੀ। ਪਹਿਲਾਂ ਤਾਂ ਇਸ ਸਿੱਕੇ ਨੂੰ ਇਹੀ ਸਮਝਿਆ ਗਿਆ ਕਿ ਇਹ 12ਵੀਂ ਸਦੀ ਦੇ ਬ੍ਰਿਟਿਸ਼ ਰਾਜ ਦਾ ਇੱਕ ਸਿੱਕਾ ਹੈ, ਪਰ 1978 ਦੇ ਵਿੱਚ ਖੁਲਾਸਾ ਹੁੰਦਾ ਹੈ ਕਿ ਜਿਹੜਾ ਇਹ ਸਿੱਕਾ ਹੈ, ਇਹ ਨਾਰਵੇ ਦੇ ਰਾਜਾ ਓਲਫ ਕੋਰ ਦੇ ਸ਼ਾਸਨਕਾਲ ਯਾਨੀ ਕਿ 1000 ਈਸਵੀ ਦਾ ਹੈ, ਯਾਨੀ ਕਿ ਇਹ ਸਿੱਕਾ 11ਵੀਂ ਸਦੀ ਦਾ ਸੀ ਤੇ ਇਤਿਹਾਸ ਦੇ ਵਿੱਚ ਕੋਲੰਬਸ ਨੇ ਅਮਰੀਕਾ ਦੀ ਧਰਤੀ ਦੇ ਉੱਪਰ ਪਹਿਲੀ ਵਾਰ ਪੈਰ ਰੱਖਿਆ ਸੀ 1492 ਦੇ ਵਿੱਚ। ਇਸ ਦਾ ਮਤਲਬ ਇਹ ਹੋਇਆ ਕਿ ਕੋਲੰਬਸ ਦੇ ਅਮਰੀਕਾ ਪਹੁੰਚਣ ਤੋਂ 400 ਸਾਲ ਪਹਿਲਾਂ ਵੀ ਕੋਈ ਇਨਸਾਨ ਅਮਰੀਕਾ ਦੀ ਧਰਤੀ ਦੇ ਉੱਪਰ ਪਹੁੰਚ ਗਿਆ ਸੀ ਤੇ ਉਸ ਨੇ ਹੀ ਇਹ ਸਿੱਕਾ ਉੱਥੇ ਸਿੱਟਿਆ ਸੀ ਜਾਂ ਉਸ ਤੋਂ ਡਿੱਗ ਪਿਆ ਸੀ। ਇਹ ਸਨ ਜੀ ਸਾਡੀ ਦੁਨੀਆ ਦੇ ਕੁਝ ਡੂੰਘੇ ਰਾਜ਼, ਜਿਹੜੇ ਅੱਜ ਵੀ ਬਿਲਕੁਲ ਰਾਜ਼ ਬਣੇ ਹੋਏ ਨੇ। ਤੇ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਲੱਗੀ, ਕਮੈਂਟ ਕਰਕੇ ਜਰੂਰ ਦੱਸਣਾ ਤੇ ਸਾਡੇ YouTube ਦੇ ਚੈਨਲ jottv ਨੂੰ ਜਰੂਰ ਸਬਸਕ੍ਰਾਈਬ ਕਰਨਾ। ਜੇਕਰ ਤੁਸੀਂ ਸਾਨੂੰ ਸਾਡੇ WhatsApp channel ਤੇ ਫੋਲੋ ਨਹੀਂ ਕਰ ਰਹੇ ਤਾਂ ਕਮੈਂਟ ਦੇ ਵਿੱਚ ਅਸੀਂ ਸਾਡੇ ਚੈਨਲ ਦਾ ਲਿੰਕ ਪਾਵਾਂਗੇ, ਤੁਸੀਂ ਉੱਥੇ ਜਾ ਕੇ ਸਾਨੂੰ WhatsApp ਦੇ ਚੈਨਲ ਦੇ ਉੱਪਰ ਫੋਲੋ ਕਰ ਸਕਦੇ ਹੋ। ਉੱਥੇ ਤੁਹਾਨੂੰ ਸਾਡੀਆਂ ਨਵੀਆਂ ਵੀਡੀਓ ਦੇ ਲਿੰਕ ਮਿਲਦੇ ਰਹਿਣਗੇ। ਧੰਨਵਾਦ।